ਸੌ ਬਿਮਾਰੀਆਂ ਦਾ ਇੱਕ ਇਲਾਜ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਦੋਸਤੋ। ਜੇਕਰ ਤੁਸੀਂ ਵੀ ਪੋਲਟਰੀ ਫਾਰਮਿੰਗ ਦੇ ਨਾਲ ਸੰਬੰਧ ਰੱਖਦੇ ਹੋਗੇ, ਕਹਿਣ ਤੋਂ ਭਾਵ ਕਿ ਪੋਲਟਰੀ ਫਾਰਮਿੰਗ ਦਾ ਧੰਦਾ ਕਰ ਰਹੇ ਹੋਗੇ ਜਾਂ ਫਿਰ ਪੋਲਟਰੀ ਫਾਰਮਿੰਗ ਦਾ ਧੰਦਾ ਕਰਨ ਜਾ ਰਹੇ ਹੋ, ਜਾਂ ਫਿਰ ਘਰੇ ਦਸ, ਵੀਹ, ਪੰਜਾਹ, ਸੌ ਮੁਰਗੀਆਂ ਤੁਸੀਂ ਰੱਖਦੇ ਹੋ, ਉਹਦੇ ਲਈ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਦਾ ਇੱਕੋ ਹੀ ਇਲਾਜ ਜਿਹੜਾ ਆਪਾਂ ਨੇ ਲੱਭ ਲਿਆ। ਕਿਉਂਕਿ ਜਦੋਂ ਵੀ ਕੋਈ ਵੀਰ ਪੋਲਟਰੀ ਫਾਰਮਿੰਗ 'ਚ ਆਉਂਦਾ ਗਾ, ਉਹਨੂੰ ਜਿਹੜਾ ਸਭ ਤੋਂ ਵੱਡਾ ਡਰ ਹੁੰਦਾ ਗਾ, ਉਹ ਇਹ ਹੁੰਦਾ ਗਾ ਕਿ ਪੋਲਟਰੀ ਫਾਰਮਿੰਗ 'ਚ ਬਿਮਾਰੀ ਬਹੁਤ ਆਉਂਦੀ ਹੈਗੀ। ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਪੋਲਟਰੀ ਫਾਰਮਿੰਗ 'ਚ ਆਉਂਦੀਆਂ ਨੇ, ਤਾਂ ਕਰਕੇ ਕਈ ਵੀਰ ਡਰਦੇ ਮਾਰੇ ਪੋਲਟਰੀ ਫਾਰਮਿੰਗ 'ਚ ਨਹੀਂ ਆਉਂਦੇ, ਜਾਂ ਫਿਰ ਜਿਹੜੇ ਪੋਲਟਰੀ ਫਾਰਮਿੰਗ ਦਾ ਧੰਦਾ ਕਰਦੇ ਨੇਗੇ, ਦੇਸੀ ਪੋਲਟਰੀ ਫਾਰਮਿੰਗ ਦਾ ਖਾਸ ਕਰਕੇ ਆਪਾਂ ਗੱਲ ਕਰੀਏ, ਜਦੋਂ ਕੋਈ ਵੀ ਬਿਮਾਰੀ ਆਉਂਦੀ ਹੈਗੀ ਤਾਂ ਉਹ ਵੀਰ ਜਦੋਂ ਉਹਨਾਂ ਦਾ ਨੁਕਸਾਨ ਹੋ ਜਾਂਦਾ ਗਾ, ਤਾਂ ਬਹੁਤ ਸਾਰੇ ਵੀਰ ਜਿਹੜੇ ਪੋਲਟਰੀ ਫਾਰਮਿੰਗ ਦਾ ਧੰਦਾ ਛੱਡ ਜਾਂਦੇ ਨੇਗੇ। ਸੋ ਦੂਸਰਿਆਂ ਨੂੰ ਵੀ ਕਹਿੰਦੇ ਨੇ ਕਿ ਤੁਸੀਂ ਪੋਲਟਰੀ ਫਾਰਮਿੰਗ ਦਾ ਧੰਦਾ ਨਾ ਕਰੋ, ਇਹ ਘਾਟੇ ਦਾ ਸੌਦਾ। ਸੋ ਆਪਾਂ ਇਸ ਲਈ ਤੁਹਾਡੇ ਲਈ ਇੱਕ ਦੇਸੀ ਇੱਕ ਕਾੜ੍ਹਾ ਤਿਆਰ ਕਰਾਂਗੇ, ਦੱਸਾਂਗੇ ਤੁਹਾਨੂੰ ਵੀ ਕਿਵੇਂ ਕਾੜ੍ਹਾ ਤਿਆਰ ਕਰਨਾ ਗਾ ਤੇ ਕਿਵੇਂ ਤੁਸੀਂ ਮੁਰਗੀਆਂ ਨੂੰ ਦੇਣਾ ਗਾ। ਉਹ ਇਹਨਾਂ ਲਈ ਦੋਸਤੋ ਬਹੁਤ ਹੀ ਜ਼ਿਆਦਾ ਲਾਹੇਵੰਦ ਹੋਊਗਾ। ਆਪਾਂ ਪ੍ਰੋਪਰ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਾਂਗੇ ਕਿ ਕਿੰਨਾ ਕੀ ਪਾਉਣਾ ਇਹ 'ਚ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਕਰ ਦਿਓ ਜ਼ਰੂਰ ਸਬਸਕ੍ਰਾਈਬ। ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਕਿ ਇਹ ਵੀਡੀਓ ਸਾਰਿਆਂ ਕੋਲ ਪਹੁੰਚ ਸਕੇ ਤੇ ਸਾਰੇ ਵੀਰ ਜਿਹੜਾ ਇਸ ਵੀਡੀਓ ਦਾ ਲਾਹਾ ਲੈ ਸਕਣ। ਕਿਉਂਕਿ ਜਦੋਂ ਪੋਲਟਰੀ ਫਾਰਮਿੰਗ 'ਚ ਆਪਾਂ ਨੂੰ ਬਿਮਾਰੀ ਨਹੀਂ ਪਊਗੀ, ਆਪਣੇ ਜਾਨਵਰਾਂ ਨੂੰ ਬਿਮਾਰੀ ਨਹੀਂ ਪਊਗੀ, ਤਾਂ ਹੀ ਆਪਾਂ ਜਿਹੜਾ ਸਫਲ ਪੋਲਟਰੀ ਫਾਰਮਿੰਗ ਕਰ ਸਕਦੇ ਹਾਂ ਅੱਗੇ, ਤਾਂ ਹੀ ਜਿਹੜੀ ਆਪਣੀ ਮੁਰਗੀ ਸਹੀ ਜਿਹੜਾ ਸਮੇਂ ਤੇ ਉਹ ਆਂਡੇ ਤੇ ਆ ਸਕਦੀ ਹੈਗੀ। ਜੇਕਰ ਆਪਣੇ ਪੋਲਟਰੀ ਫਾਰਮਿੰਗ ਕਰਦੇ ਸਮੇਂ ਆਪਣੇ ਫਾਰਮ 'ਚ ਬਿਮਾਰੀ ਆਉਂਦੀ ਹੈਗੀ, ਤਾਂ ਅੱਗੇ ਜਾ ਕੇ ਜਿਹੜੀ ਮੁਰਗੀ ਆਂਡੇ ਤੇ ਵੀ ਲੇਟ ਆਉਂਦੀ ਹੈ, ਕਾਫੀ ਜ਼ਿਆਦਾ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਦੀ ਸ਼ੁਰੂਆਤ ਕਰ ਦਿਆਂਗੇ। ਸੋ ਵੀਰੇ, ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ, ਕੱਲਾ ਕੱਲਾ ਪੁਆਇੰਟ ਸੁਣਨ ਵਾਲਾ ਗਾ, ਇੱਕ ਵਾਰੀ ਪੂਰੀ ਦੇਖਿਓ। ਜੇ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸੋ ਹੁਣ ਆਪਾਂ ਗੱਲਬਾਤ ਤੇ ਆਉਂਦੇ ਆਂਗੇ। ਤੁਸੀਂ ਦੋਸਤੋ ਕੀ ਲੈਣਾ, ਤੁਸੀਂ ਪੈਨ ਕਾਪੀ ਚਾਹੇ ਨੋਟ ਕਰ ਲਓ, ਕੋਈ ਆਈਟਮ ਭੁੱਲ ਨਾ ਜਾਇਓ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਸੌ ਗ੍ਰਾਮ ਲੈਣਾ ਅਦਰਕ, ਜਿਹਨੂੰ ਆਪਾਂ ਆਦਾ ਕਹਿ ਦਿੰਦੇ ਆ, ਸੋ ਸਾਰਿਆਂ ਨੂੰ ਪਤਾ ਹੀ ਹੋਊ। ਸੌ ਗ੍ਰਾਮ ਲੈਣਾ ਆਪਾਂ ਨੇ ਲਸਣ ਤੇ ਪੰਜਾਹ ਗ੍ਰਾਮ ਲੈਣੀ ਆਪਾਂ ਅਜਵਾਇਣ, ਵੀਹ ਲੈਣੀਆਂ ਨੇ ਕਾਲੀਆਂ ਮਿਰਚਾਂ, ਦਸ ਲੈਣੇ ਨੇ ਦੋਸਤੋ ਲੌਂਗ, ਪੰਜਾਹ ਗ੍ਰਾਮ ਲੈਣੀ ਆਪਾਂ ਨੇ ਸੌਂਫ, ਇੱਕ ਚਮਚ ਜਿਹੜੀ ਪੀਸੀ ਹੋਈ ਉਹ ਹਲਦੀ ਦਾ ਲੈਣਾ ਗਾ ਤੇ ਪੰਜ ਪੱਤੇ ਆਪਾਂ ਨੇ ਹਰੀ ਤੁਲਸੀ ਦੇ ਲੈਣੇ ਆ, ਜਿਹੜੇ ਆਪਣੇ ਘਰਾਂ 'ਚ ਆਮ ਤੁਲਸੀ ਬੀਜੀ ਹੁੰਦੀ ਆ, ਉਹਦੇ ਤੁਸੀਂ ਪੰਜ ਲੈ ਲਓ, ਸੱਤ ਲੈ ਲਓ, ਦਸ ਵੀ ਲੈ ਲਓਗੇ, ਕੋਈ ਦਿੱਕਤ ਨਹੀਂ, ਕਿਉਂਕਿ ਇਹ ਨੈਚੁਰਲ ਚੀਜ਼ ਆ। ਸੋ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਈਏ। ਸੌ ਗ੍ਰਾਮ ਅਦਰਕ, ਸੌ ਗ੍ਰਾਮ ਲਸਣ, ਪੰਜਾਹ ਗ੍ਰਾਮ ਅਜਮੈਣ, ਵੀਹ ਗ੍ਰਾਮ ਜਿਹੜੀ ਕਾਲੀ ਮਿਰਚ ਹੋ ਗਈ, ਸੋ ਦਸ ਲੌਂਗ ਹੋ ਗਏ, ਪੰਜਾਹ ਗ੍ਰਾਮ ਸੌਂਫ ਹੋ ਗਈ, ਇੱਕ ਚਮਚ ਹਲਦੀ ਦਾ ਹੋ ਗਿਆ, ਜਿਹੜੇ ਪੰਜ ਜਾਂ ਦਸ ਪੱਤੇ ਤੁਲਸੀ ਦੇ ਹੋ ਗਏ। ਹੁਣ ਦੋਸਤੋ, ਇਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਜਿਹੜਾ ਸੁੱਕੀਆਂ ਚੀਜ਼ਾਂ ਨੇ ਉਹਨੂੰ ਤੁਸੀਂ ਗ੍ਰਾਈਂਡ ਕਰ ਲੈਣਾ ਚੰਗੀ ਤਰ੍ਹਾਂ, ਤੇ ਜਿਹੜੇ ਦੂਸਰੇ ਨੇ ਅਦਰਕ ਵਗੈਰਾ ਜਾਂ ਲਸਣ ਵਗੈਰਾ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕੁੱਟ ਕੇ ਮਤਲਬ ਕਿ ਸਾਰੀ ਚੀਜ਼ ਦਾ ਪਾਊਡਰ ਬਣਾ ਲੈਣਾ, ਪੇਸਟ ਜਾਂ ਪਾਊਡਰ ਬਣਾ ਲੈਣਾ। ਪ੍ਰੋਪਰ ਉਹਨੂੰ ਕੁੱਟਣਾਗਾ, ਬਰੀਕ ਕਰਨਾਗਾ। ਬਰੀਕ ਕਰਨ ਤੋਂ ਬਾਅਦ ਦੋਸਤੋ, ਇਹ ਸਾਰੀ ਚੀਜ਼ਾਂ ਨੂੰ, ਆਈਟਮਾਂ ਨੂੰ, ਅੱਠ ਆਈਟਮਾਂ ਨੂੰ ਬਰੀਕ ਕਰਨ ਤੋਂ ਬਾਅਦ ਤੁਸੀਂ ਇੱਕ ਲੀਟਰ ਪਾਣੀ ਨੂੰ ਜਿਹੜਾ ਗੈਸ ਤੇ ਰੱਖ ਕੇ ਇਹ ਸਾਰੀਆਂ ਆਈਟਮਾਂ ਪਾ ਕੇ ਪ੍ਰੋਪਰ ਉਹਨੂੰ ਉਬਾਲਣਾਗਾ। ਉਹਨੂੰ ਕਦੋਂ ਤੱਕ ਉਬਾਲਣਾ, ਹੁਣ ਤੁਹਾਨੂੰ ਇਹ ਵੀ ਦੱਸ ਦਿਆਂਗੇ। ਇਹ ਇੱਕ ਲੀਟਰ ਪਾਣੀ ਹੋ ਗਿਆ, ਜਦੋਂ ਸੱਤ ਸੌ ਗ੍ਰਾਮ ਜਿੰਨਾ ਚਿਰ ਨਾ ਰਹਿ ਜਾਵੇ, ਮਤਲਬ ਕਿ ਤਿੰਨ ਸੌ ਗ੍ਰਾਮ ਜਿਹੜਾ ਪਾਣੀ ਆ ਉਹ ਉੱਡ ਜੇ, ਇੰਨਾ ਟਾਈਮ ਤੁਸੀਂ ਉਹਨੂੰ ਕਾੜ੍ਹੀ ਜਾਣਾ, ਕਾੜ੍ਹੀ ਜਾਣਾਗਾ। ਕਹਿਣ ਤੋਂ ਭਾਵ ਜਿਹੜਾ ਸੱਤ ਸੌ ਗ੍ਰਾਮ ਪਾਣੀ ਹੀ ਰਹੇ। ਸੋ ਜਦੋਂ ਸੱਤ ਸੌ ਗ੍ਰਾਮ ਦੋਸਤੋ ਪਾਣੀ ਰਹਿ ਗਿਆ ਤਾਂ ਉਹਨੂੰ ਠੰਡਾ ਕਰ ਲੈਣਾ, ਬਿਲਕੁਲ ਠੰਡਾ ਨਹੀਂ ਕਰਨਾ, ਗੁਣਗੁਣਾ ਜਿਹਾ ਰੱਖਣਾਗਾ। ਉਹਨੂੰ ਹਿਲਾਈ ਜਾਣਾ। ਜਦੋਂ ਪ੍ਰੋਪਰ ਉਹ 'ਚ ਸਾਰਾ ਕੁਛ ਰਚ ਮਿਚ ਗਿਆ, ਉਦੋਂ ਬਾਅਦ ਤੁਸੀਂ ਹਲਕਾ ਹਲਕਾ ਜਿਹੜਾ ਉਹਦਾ ਟੈਂਪਰੇਚਰ ਘਟਾਉਂਦੇ ਜਾਣਾਗਾ। ਜਦੋਂ ਗੁਣਗੁਣਾ ਜਿਹਾ ਹੋ ਗਿਆ, ਉਦੋਂ ਦੋਸਤੋ ਤੁਸੀਂ ਇੱਕ ਲੀਟਰ ਪਾਣੀ 'ਚ ਇੱਕ ਲੀਟਰ ਪਾਣੀ 'ਚ ਤੁਹਾਨੂੰ ਦੱਸਦੇ ਕਿਵੇਂ ਦੇਣਾਗਾ। ਜਿਹੜਾ ਇੱਕ ਲੀਟਰ ਪਾਣੀ 'ਚ ਦੋਸਤੋ ਸੌ ਗ੍ਰਾਮ ਪਾਉਣਾਗਾ ਉਹ। ਹੁਣ ਤੁਸੀਂ ਧਿਆਨ ਨਾਲ ਸੁਣ ਲਿਓ ਇਹ ਕੁਆਂਟਿਟੀ ਕਿੰਨੀ ਦੇਣੀ ਆ। ਜਦੋਂ ਤੁਸੀਂ ਮੁਰਗੀਆਂ ਨੂੰ ਮਤਲਬ ਕਿ ਦੋ ਲੀਟਰ ਧਰਦੇ ਹੋ ਜਾਂ ਚਾਰ ਲੀਟਰ, ਪੰਜ ਲੀਟਰ, ਉਸ ਹਿਸਾਬ ਨਾਲ ਇੱਕ ਲੀਟਰ ਪਿੱਛੇ ਸੌ ਗ੍ਰਾਮ ਉਹ ਪਾਣੀ ਪਾਉਣਾ ਗਾ ਜਿਹੜਾ ਆਪਾਂ ਨੇ ਕਾੜਾ ਬਣਾਇਆ ਗਾ। ਇਹ ਉਦੋਂ ਦੇਣਾ ਜਦੋਂ ਮੁਰਗੀਆਂ ਪਿਆਸੀਆਂ ਹੋਣ। ਕਹਿਣ ਤੋਂ ਭਾਵ ਜਦੋਂ ਇਹ ਕਾੜਾ ਦੇਣਾਗਾ, ਉਦੋਂ ਪਹਿਲਾਂ ਦੋ ਤਿੰਨ ਘੰਟੇ, ਚਾਰ ਘੰਟੇ ਮੁਰਗੀਆਂ ਕੋਲੋਂ ਪਾਣੀ ਚੱਕ ਲਓ, ਕਿਉਂਕਿ ਜੇਕਰ ਉਹ ਪਿਆਸੀਆਂ ਹੋਣਗੀਆਂ ਤਾਂ ਸਾਰਾ ਪਾਣੀ ਪੀ ਲੈਣਗੀਆਂ। ਜੇ ਨਹੀਂ ਪਿਆਸੀਆਂ ਹੋਣਗੀਆਂ, ਪਹਿਲਾਂ ਉਹਨਾਂ ਕੋਲ ਪਾਣੀ ਹੋਊਗਾ, ਤਾਂ ਇਹ ਜਿਹੜਾ ਪਾਣੀ ਨਹੀਂ ਪੀਣਗੀਆਂ। ਸੋ ਇਹਨਾਂ ਕੋਲੋਂ ਦੋ ਤਿੰਨ ਘੰਟੇ ਪਹਿਲਾਂ ਪਾਣੀ ਚੱਕ ਕੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਫੀਡਰ ਨੇ ਜਾਂ ਡਰਿੰਕਰ ਨੇ, ਕਿਸੇ ਵੀ ਤਰ੍ਹਾਂ ਤੁਸੀਂ ਜਿਹੜਾ ਇਹਨਾਂ ਨੂੰ ਪਾਣੀ ਦਿੰਦੇ ਹੋਗੇ, ਉਸ ਪਾਣੀ 'ਚ ਪ੍ਰਤੀ ਲੀਟਰ ਪਿੱਛੇ ਸੌ ਗ੍ਰਾਮ ਪਾਉਣਾ ਗਾ। ਇਹ ਤੁਸੀਂ ਦੋਸਤੋ ਇੱਦਾਂ ਤਕਰੀਬਨ ਹਫ਼ਤੇ 'ਚ ਇੱਕ ਵਾਰ ਕਰੋ। ਤੁਸੀਂ ਇੱਕ ਦਿਨ ਫਿਕਸ ਰੱਖ ਲਓ ਹਫ਼ਤੇ 'ਚ ਕਿ ਕਿਹੜੇ ਦਿਨ ਆਪਾਂ ਇਹਨਾਂ ਨੂੰ ਇਹ ਪਾਉਣਾ ਗਾ। ਜਿਹੜਾ ਤੁਸੀਂ ਕਾੜਾ ਗਾ, ਕਾੜਾ ਤਕਰੀਬਨ ਦਸ ਤੋਂ ਵੀਹ ਦਿਨ ਤੱਕ ਬਣਾ ਕੇ ਫਰਿੱਜ 'ਚ ਵੀ ਰੱਖ ਸਕਦੇ ਹੋ। ਇਹ ਫਰਿੱਜ 'ਚ ਆਰਾਮ ਨਾਲ ਰਹਿ ਜਾਂਦਾ, ਪਰ ਜਦੋਂ ਤੁਸੀਂ ਇਹਨਾਂ ਨੂੰ ਦੇਣਾ ਗਾ ਉਦੋਂ ਉਹਦਾ ਟੈਂਪਰੇਚਰ ਡਾਊਨ ਨਹੀਂ ਹੋਣਾ ਚਾਹੀਦਾ। ਕਹਿਣ ਤੋਂ ਭਾਵ ਕਿ ਠੰਡਾ ਨਹੀਂ ਹੋਣਾ ਚਾਹੀਦਾ ਜ਼ਿਆਦਾ। ਉਦੋਂ ਥੋੜ੍ਹਾ ਜਿਹਾ ਜਦੋਂ ਦੇਣਾ ਗਾ, ਘੰਟਾ ਦੋ ਘੰਟੇ ਫਰਿੱਜ 'ਚੋਂ ਬਾਹਰ ਰੱਖ ਕੇ ਇਹਨਾਂ ਦੇ ਲੀਟਰ ਪਾਣੀ ਮਗਰ ਤੁਸੀਂ ਸੌ ਗ੍ਰਾਮ ਦੇ ਸਕਦੇ ਹੋਗੇ। ਕਹਿਣ ਤੋਂ ਭਾਵ ਤੁਸੀਂ ਜੇ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਇਹ ਤਕਰੀਬਨ ਦਸ ਤੋਂ ਵੀਹ ਦਿਨ ਆਰਾਮ ਨਾਲ ਜਿਹੜਾ ਰਹਿ ਜਾਂਦਾ ਗਾ। ਸੋ ਇੱਦਾਂ ਤੁਸੀਂ ਹਫ਼ਤੇ 'ਚ ਇੱਕ ਦਿਨ ਦੇਣਾ। ਹਫ਼ਤੇ 'ਚ ਦਿਨ ਤੁਸੀਂ ਚੂਜ਼ ਕਰ ਲਓ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਕੋਈ ਵੀ ਦਿਨ ਜਿਹੜਾ ਹਫ਼ਤੇ 'ਚ ਤੁਸੀਂ ਇੱਕ ਵਾਰੀ ਇਹਨਾਂ ਨੂੰ ਦੇ ਸਕਦੇ ਹੋਗੇ। ਇਹਦੇ ਨਾਲ ਜਿਹੜਾ ਇਹਨਾਂ ਦਾ ਇਮਿਊਨਿਟੀ ਸਿਸਟਮ ਆ ਉਹ ਵੀ ਬਹੁਤ ਅਪ ਹੋਊਗਾ।
ਜਿਹੜਾ ਇਹਨਾਂ ਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਜਿਹੜੀ ਉਹ ਵੱਧਦੀ ਹੈ, ਕਿਉਂਕਿ ਅਦਰਕ ਹੋ ਗਿਆ, ਲਸਣ ਹੋ ਗਿਆ, ਇਹ ਬਹੁਤ ਵਧੀਆ ਚੀਜ਼ਾਂ ਨੇ। ਜਿਹੜਾ ਅਦਰਕ ਤੇ ਲਸਣ ਹੁੰਦਾ ਦੋਸਤੋ, ਇਹ ਗਰਮ ਹੁੰਦਾ। ਜਦੋਂ ਆਪਾਂ ਇਹਨਾਂ ਨੂੰ ਗਰਮ ਚੀਜ਼ਾਂ ਪਾਵਾਂਗੇ ਤਾਂ ਇਹ ਆਂਡੇ ਤੇ ਵੀ ਜਿਹੜੀ ਮੁਰਗੀ ਉਹ ਜਲਦੀ ਆਊਗੀ। ਸੋ ਇਹ ਵੀ ਫਾਇਦਾ ਹੋਊ ਤੇ ਜਿਹੜੀਆਂ ਬਿਮਾਰੀਆਂ ਤੋਂ ਵੀ ਮੁਰਗੀ ਬਚੀ ਰਹੂ। ਜਿਹੜੀ ਤੁਲਸੀ ਦੇ ਪੰਜ ਪੱਤੇ ਲਿਖਾਏ ਨੇ, ਇਹ ਐਂਟੀਬਾਇਓਟਿਕ ਹੁੰਦੀ ਹੈ। ਇਹਨਾਂ ਅੰਦਰ ਕੋਈ ਵੀ ਕੀੜੇ ਹੁੰਦੇ ਨੇ, ਮਤਲਬ ਕਿ ਇੱਕ ਤਰ੍ਹਾਂ ਦਾ ਤੁਲਸੀ ਜਿਹੜੀ ਹੈ ਉਹ ਡੀਵਾਰਮਿੰਗ ਦਾ ਕੰਮ ਕਰਦੀ ਹੈਗੀ। ਸੋ ਇਹ ਤੁਸੀਂ ਹਫ਼ਤੇ 'ਚ ਦੋਸਤੋ ਇੱਕ ਵਾਰੀ ਇਹਨਾਂ ਨੂੰ ਕਾੜਾ ਦੇ ਸਕ ਜਿਹੜਾ ਕਾੜਾ ਦੇ ਸਕਦੇ ਹੋ। ਇਹ ਦੋਸਤੋ ਜਦੋਂ ਚੂਚਾ ਛੇ ਦਿਨਾਂ ਤੋਂ ਉੱਪਰ ਹੋ ਗਿਆ, ਜਦੋਂ ਛੇ ਦਿਨਾਂ ਤੋਂ ਘੱਟ ਆ ਬੱਚਾ ਉਦੋਂ ਨਹੀਂ ਦੇਣਾ, ਜਦੋਂ ਛੇ ਦਿਨਾਂ ਤੋਂ ਬੱਚਾ ਉੱਪਰ ਹੋ ਗਿਆ ਉਦੋਂ ਤੋਂ ਲੈ ਕੇ ਤੁਸੀਂ ਕਿਸੇ ਵੀ ਸਮੇਂ ਮੁਰਗੀ ਨੂੰ ਜਿਹੜੀ ਦੇ ਸਕਦੇ ਹੋਗੇ, ਕਿਸੇ ਵੀ ਏਜ ਤੱਕ ਦੇ ਸਕਦੇ ਹੋ, ਲਾਸਟ ਤੱਕ, ਕਿਉਂਕਿ ਛੇ ਦਿਨਾਂ ਤੋਂ ਘੱਟ ਜਿਹੜਾ ਚੂਚਾ ਉਹ ਬਹੁਤ ਛੋਟਾ ਹੁੰਦਾ ਗਾ। ਜਿਹੜਾ ਅਦਰਕ ਜਾਂ ਲਸਣ ਹੁੰਦਾ ਉਹ ਜ਼ਿਆਦਾ ਗਰਮ ਹੁੰਦਾ, ਉਹਦੇ ਨਾਲ ਥੋੜ੍ਹਾ ਜਿਹਾ ਗਲਤ ਇਫੈਕਟ ਹੋ ਸਕਦਾ। ਸੋ ਛੇ ਜਾਂ ਦਸ ਦਿਨਾਂ ਦੇ ਬੱਚੇ ਨੂੰ ਤੁਸੀਂ ਇਹ ਸਟਾਰਟ ਕਰ ਸਕਦੇ ਹੋ ਤੇ ਹਫ਼ਤੇ 'ਚ ਇੱਕ ਵਾਰੀ ਦੇਣਾ। ਸੋ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਹਦੇ ਨਾਲ ਦੋਸਤੋ ਜਿਹੜੀਆਂ ਮੁਰਗੀਆਂ ਨੂੰ ਬਿਲਕੁਲ ਕੋਈ ਵੀ ਬਿਮਾਰੀ ਨਹੀਂ ਲੱਗੂਗੀ ਤੇ ਸਸਤਾ ਇਲਾਜ ਆ, ਬਿਲਕੁਲ ਘਰੇਲੂ ਇਲਾਜ ਆ ਤੇ ਦੇਸੀ ਇਲਾਜ ਹੈਗਾ। ਸੋ ਜੇਕਰ ਚੈਨਲ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਤਾਂ ਜੋ ਇਹ ਵੀਡੀਓ ਕਿਸੇ ਵੀਰ ਕੋਲੇ ਪਹੁੰਚ ਸਕੇ, ਜਿਹੜਾ ਉਹ ਲਾਹਾ ਜਿਹੜਾ ਉਹ ਲੈ ਸਕੇ, ਠੀਕ ਹੈ ਨਾ। ਸੋ ਆਪਣੀਆਂ ਜਿਹੜੀਆਂ ਵੀਡੀਓ ਹੁੰਦੀਆਂ ਨੇ ਉਹ ਸਿੰਪਲ ਹੁੰਦੀਆਂ ਨੇ। ਦੂਸਰਾ ਆਪਾਂ ਫਾਲਤੂ ਟਾਈਮ ਨਹੀਂ ਬਰਬਾਦ ਕਰਦੇ, ਆਪਾਂ ਜਿੰਨਾ ਟੂ the point ਗੱਲ ਕਰ ਦਿਆਂਗੇ। ਸੋ ਟਾਈਮ ਵੇਸਟ ਵਾਲੀ ਕੋਈ ਗੱਲ ਨਹੀਂ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਇਹ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੇ ਏਰੀਏ ਚੋਂ ਇਹ ਵੀਡੀਓ ਦੇਖ ਰਹੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।